ਅਮਰੀਕਾ 'ਚ ਪੰਜਾਬੀ ਡਰਾਈਵਰ ਦੀ ਜਿੱਥੇ ਪੂਰੀ ਪੰਜਾਬ ਸਪੋਰਟ ਕਰਨ ਲੱਗਾ ਹੋਇਆ ਏ, ਉੱਥੇ ਹੀ ਲਹਿੰਦੇ ਪੰਜਾਬ ਯਾਨੀ ਕਿ ਪਾਕਿਸਤਾਨ ਦੇ ਪੰਜਾਬ ਦੇ ਲੋਕ ਵੀ ਸਪੋਰਟ ਕਰਨ ਲੱਗੇ ਹੋਏ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਇੱਕ ਨਿੱਕੀ ਜਿਹੀ ਗਲਤੀ ਕਰਕੇ ਬਹੁਤ ਹੀ ਵੱਡਾ ਨੁਕਸਾਨ ਹੋ ਗਿਆ ਤੇ ਵੀਰ ਹਰਜਿੰਦਰ ਸਿੰਘ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਤੇ ਕਿਹਾ ਜਾ ਰਿਹਾ ਵੀ ਇਸ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਆ। ਪਿੱਛੇ ਪੰਜਾਬ ਛੱਡ ਕੇ ਆਇਆ, ਆਪਣੀ ਬੇਬੇ ਇਕੱਲੀ ਛੱਡ ਕੇ ਆਇਆ ਕਿ ਮੈਂ ਜਾ ਕੇ ਅਮਰੀਕਾ 'ਚ ਕਮਾਈ ਕਰਾਂਗਾ, ਪਰ ਇੱਥੇ ਆਣ ਕੇ ਹੁਣ ਆਹ ਹਾਲਾਤ ਬਣ ਗਏ। ਹੁਣ ਸਾਰੇ ਹੀ ਪੰਜਾਬੀ ਇਸ ਵੀਰ ਦੀ ਸਪੋਰਟ ਕਰ ਰਹੇ ਆ ਤੇ ਉੱਥੇ ਹੀ ਹੁਣ ਪਾਕਿਸਤਾਨ ਤੋਂ ਵੀ ਸਪੋਰਟ ਹੋਈ ਆ। ਤੇ ਪਾਕਿਸਤਾਨ ਵਾਲੇ ਕੀ ਕਹਿ ਰਹੇ ਨੇ, ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਆ।
ਉਸ ਸਰਦਾਰ ਪੁੱਤਰ ਦੀ ਜਿਹਦੇ ਕੋਲੋਂ ਅਮਰੀਕਾ ਦੇ ਵਿੱਚ ਗਲਤ ਯੂ ਟਰਨ ਲੈਣ ਦੀ ਵਜ੍ਹਾ ਤੋਂ ਇੱਕ ਐਕਸੀਡੈਂਟ ਹੋਇਆ, ਉਹਦੇ ਚ ਤਿੰਨ ਲੋਕ ਮਰ ਗਏ, ਹਾਲਾਂਕਿ ਉਹਨੇ ਜਾਣ ਬੁੱਝ ਤੇ ਨਹੀਂ ਕੀਤਾ। ਤੇ ਉੱਥੋਂ ਦੀ ਪੁਲਿਸ ਦਾ ਰਵੱਈਆ ਵੇਖ ਲਵੋ ਕਿ ਜਦੋਂ ਉਹਨੂੰ ਫੜ ਕੇ ਲਿਜਾਂਦੇ ਪਏ ਸਨ, ਉਹਨਾਂ ਸਿਰ ਤੋਂ ਪੱਗ ਵੀ ਲਾਹ ਲਈ। ਤੇ ਹੁਣ ਪੰਤਾਲੀ ਸਾਲ ਉਹਨੂੰ ਸਜ਼ਾ ਹੋਈ ਏ ਤੇ ਸਾਨੂੰ ਸਾਰਿਆਂ ਨੂੰ ਉਹਦੀ ਸਜ਼ਾ ਘੱਟ ਕਰਾਉਣ ਵਾਸਤੇ ਆਵਾਜ਼ ਬੁਲੰਦ ਕਰਨੀ ਚਾਹੀਦੀ ਏ। ਇਹਦਾ ਕੋਈ ਨਾ ਕੋਈ ਹੱਲ ਤਾਂ ਹੋਣਾ ਹੀ ਏ।
ਹਾਂਜੀ, ਤੁਸੀਂ ਵੀ ਇਸ ਵੀਰ ਦੀ ਸਪੋਰਟ ਦੇ ਲਈ ਵੱਧ ਤੋਂ ਵੱਧ ਪਟੀਸ਼ਨ ਸਾਈਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।